ਸਾਰਾ ਦਿਨ ਘਰ ਦੇ ਕੰਮ ਕਰਦੇ ਰਹੋ ਕਿ ਘਰ ਦੇ ਕੰਮ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦੇ। ਮੇਰਾ ਬੇਟਾ ਬਾਹਰ ਕਿਤੇ ਕੰਮ ਗਿਆ ਸੀ ਤੇ ਬਾਹਰੋਂ ਆਇਆ ਤੇ ਕਹਿਣ ਲੱਗਾ, "ਮੰਮੀ, ਬਾਹਰ ਬਹੁਤ ਜ਼ਿਆਦਾ ਗਰਮੀ ਹੈ ਤੇ ਮੈਨੂੰ ਕੋਈ ਠੰਡਾ ਹੀ ਬਣਾ ਦਿਓ।" ਤੇ ਮੈਂ ਕਿਹਾ, "ਕੀ ਪੀਣਾ?" ਤੇ ਕਹਿਣ ਲੱਗਾ, "ਕੁਛ ਹੀ ਬਣਾ ਦਿਓ।" ਮੈਂ ਫਰਿੱਜ ਖੋਲ੍ਹਿਆ ਤੇ ਫਰਿੱਜ 'ਚ ਨਾ ਦੁੱਧ ਪਿਆ ਸੀਗਾ ਤੇ ਮੈਂ ਦੁੱਧ ਨੂੰ ਲੈ ਕੇ ਸਿੱਧਾ ਆ ਗਈ ਕਿਚਨ 'ਚ। ਪਹਿਲੇ ਤਾਂ ਮੈਂ ਸੋਚਿਆ ਚਲੋ ਬਨਾਨਾ ਸ਼ੇਕ ਹੀ ਬਣਾ ਦਿੰਦੀ ਹਾਂ, ਫਿਰ ਮੈਂ ਦੇਖਿਆ ਤੇ ਕੇਲੇ ਤਾਂ ਹੈਗੇ ਨਹੀਂ ਸੀਗੇ। ਤੇ ਫਿਰ ਮੈਂ ਸੋਚਿਆ ਹੁਣ ਕੀ ਬਣਾ ਕੇ ਦੇਵਾਂ ਬੱਚਿਆਂ ਨੂੰ। ਫਿਰ ਮੇਰੇ ਦਿਮਾਗ 'ਚ ਆਇਆ ਕਿ ਮੈਂ ਰਬੜੀ ਬਣਾ ਕੇ ਤਿਆਰ ਕਰ ਦਿੰਦੀ ਹਾਂ। ਵੈਸੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ। ਬੱਚਿਆਂ ਨੂੰ ਠੰਡਾ ਚਾਹੀਦਾ, ਠੰਡੇ ਵਿੱਚ ਕੁਛ ਵੀ ਦੇ ਦਿਓ ਉਹਨਾਂ ਨੂੰ ਤੇ ਖੁਸ਼ ਹੋ ਕੇ ਖਾ ਲੈਂਦੇ ਨੇ। ਤੇ ਸਭ ਤੋਂ ਪਹਿਲਾਂ ਇਹ ਨਾ 1.5 ਕਿਲੋ ਦੁੱਧ ਸੀਗਾ। ਇਹਦੇ ਜੋ ਦੁੱਧ ਦੇ ਉੱਪਰ ਜੋ ਮਲਾਈ ਆਈ ਸੀ ਨਾ, ਉਹਨੂੰ ਅਸੀਂ ਉਤਾਰ ਕੇ ਨਾ ਕੜਾਹੀ ਦੇ ਵਿੱਚ ਪਾ ਦਿਆਂਗੇ। ਅਸੀਂ ਮਲਾਈ ਵੀ ਰਬੜੀ ਦੇ ਵਿੱਚ ਹੀ ਇਸਤੇਮਾਲ ਕਰਾਂਗੇ। ਤੇ ਵੈਸੇ 1.5 ਕਿਲੋ ਦੁੱਧ ਸੀਗਾ, ਅਗਰ ਮੈਂ ਗਿਲਾਸ ਨਾਲ ਨਾਪ ਕੇ ਪਾ ਰਹੀ, 3.5, 4 ਗਿਲਾਸ ਦੁੱਧ ਨਿਕਲਿਆ। ਦੁੱਧ ਅਸੀਂ ਕੜਾਹੀ 'ਚ ਪਾ ਤਾ ਸੀ, ਜੋ ਵੀ ਮਲਾਈ ਲੱਗੀ ਸੀ ਨਾ ਪਤੀਲੇ 'ਚ, ਉਹਨੂੰ ਵੀ ਉਤਾਰ ਕੇ ਅਸੀਂ ਕੜਾਹੀ ਦੇ ਵਿੱਚ ਐਡ ਕਰਤਾ ਦੁੱਧ ਵਿੱਚ। ਹੁਣ ਦੁੱਧ ਨੂੰ ਅਸੀਂ ਸਭ ਤੋਂ ਪਹਿਲੇ ਰੱਖਾਂਗੇ ਗੈਸ 'ਤੇ, ਗੈਸ ਨੂੰ ਕਰਾਂਗੇ ਹਾਈ ਫਲੇਮ 'ਤੇ, ਤਾਂ ਕਿ ਇਹਦਾ ਵਧੀਆ ਉਬਾਲ ਆ ਸਕੇ। ਉਸ ਤੋਂ ਪਹਿਲੇ ਥੋੜ੍ਹਾ ਜਿਹਾ ਦੁੱਧ ਲੈ ਕੇ ਨਾ ਕੌਲੀ 'ਚ ਕੱਢ ਦਿਆਂਗੇ। ਇਹ 'ਚ ਪਾ ਦਿਆਂਗੇ ਕੁਛ ਕੇਸਰ ਦੇ ਧਾਗੇ, ਤਾਂ ਕਿ ਇਹਦਾ ਵਧੀਆ ਜਿਹਾ ਕਲਰ ਆ ਸਕੇ। ਤੇ ਇਹਨੂੰ ਪਾ ਕੇ ਨਾ ਕੇਸਰ ਧਾਗੇ ਨੂੰ ਦੁੱਧ 'ਚ ਸਾਈਡ 'ਤੇ ਰੱਖ ਦਾਂਗੇ। ਇਹਨੂੰ ਬਾਅਦ 'ਚ ਪਾਵਾਂਗੇ ਰਬੜੀ ਵਾਲੇ ਦੁੱਧ ਦੇ ਵਿੱਚ, ਇਹਦਾ ਵਧੀਆ ਕਲਰ ਆਏਗਾ। ਨਾਲ ਹੀ ਮੈਂ ਲੈ ਆਈ ਸੀ ਥੋੜ੍ਹੇ ਜਿਹੇ ਡਰਾਈ ਫਰੂਟਸ। 15-20 ਦਾਣੇ ਲਏ ਸੀ ਕਾਜੂ ਦੇ, 15-20 ਦਾਣੇ ਲਏ ਸੀ ਬਦਾਮ ਦੇ, ਥੋੜ੍ਹੇ ਜਿਹੇ ਨਾਲ ਮੈਂ ਲਿਆ ਸੀ ਪਿਸਤਾ। ਇਹ ਕਾਜੂ ਨਾ ਮੈਂ ਟੁਕੜਾ ਕਾਜੂ ਮਾਰਕੀਟ ਤੋਂ ਲੈ ਕੇ ਆਂਦੀ, ਮੈਂ ਬੱਚਿਆਂ ਨੂੰ ਸ਼ੇਕ ਵਗੈਰਾ ਬਣਾ ਕੇ ਦਿੰਦੀ ਨਾ, ਉਹ 'ਚ ਇਸਤੇਮਾਲ ਕਰਦੀ ਹਾਂ। ਇਹ ਮੈਂ ਅਲੱਗ ਹੀ ਲੈ ਕੇ ਆਂਦੀ ਹਾਂ। ਹੁਣ ਡਰਾਈ ਫਰੂਟ ਨੂੰ ਅਸੀਂ ਹੱਥ ਨਾਲ ਚੋਪ ਕਰ ਲਵਾਂਗੇ। ਵੈਸੇ ਮੇਰੇ ਕੋਲ ਮਤਲਬ ਕਿ ਚੋਪਰ ਸੀਗਾ ਛੋਟਾ ਜਿਹਾ, ਮੈਂ ਔਨਲਾਈਨ ਲਿਆ ਸੀਗਾ, ਬਟ ਉਹ ਨਾ ਇੱਕ ਦੋ ਵਾਰ 'ਚ ਹੀ ਖਰਾਬ ਹੋ ਗਿਆ ਸੀ, ਵਧੀਆ ਨਹੀਂ ਨਿਕਲਿਆ। ਤੇ ਡਰਾਈ ਫਰੂਟ ਨੂੰ ਮੈਂ ਹੱਥ ਨਾਲ ਚੋਪ ਕਰਕੇ ਡਰਾਈ ਫਰੂਟ ਨੂੰ ਰੱਖਤਾ ਸਾਈਡ 'ਤੇ। ਇਹ ਇੱਧਰ ਦੁੱਧ ਨੂੰ ਵੀ ਉਬਾਲ ਆ ਗਿਆ ਸੀਗਾ ਵਧੀਆ। ਹੁਣ ਦੁੱਧ ਨੂੰ ਹੀ ਲਗਾਤਾਰ ਹਿਲਾਵਾਂਗੇ ਤਾਂ ਕਿ ਦੁੱਧ ਨੀਚੇ ਨਾ ਲੱਗ ਜੇ। ਉਹ ਦੁੱਧ ਨੂੰ ਅਸੀਂ ਇੰਨਾ ਉਬਾਲਣਾ ਕਿ ਇਹ ਦੁੱਧ ਸਾਡਾ, ਮਤਲਬ ਕਿ ਜਿਵੇਂ 1.5 ਕਿਲੋ ਦੁੱਧ ਸੀ ਨਾ, ਤੇ ਉਬਾਲ ਕੇ 1 ਕਿਲੋ ਦੁੱਧ ਰਹਿ ਜੇ, ਅਸੀਂ ਇੰਨਾ ਨੂੰ ਉਬਾਲਣਾ। ਔਰ ਨਾਲ ਦੇ ਨਾਲ ਅਸੀਂ ਜੋ ਸਾਈਡ 'ਤੇ ਮਲਾਈ ਲੱਗੇਗੀ ਨਾ ਕੜਾਹੀ 'ਚ, ਅਸੀਂ ਉਤਾਰ ਕੇ ਨਾ ਉਹਨੂੰ ਦੁੱਧ ਵਿੱਚ ਐਡ ਕਰਦੇ ਜਾਵਾਂਗੇ ਤਾਂ ਕਿ ਸਾਡਾ ਦੁੱਧ ਵਧੀਆ ਥਿੱਕ ਹੋ ਸਕੇ। ਤੇ ਦੁੱਧ ਨੂੰ ਲਗਾਤਾਰ ਉਬਾਲਾਂਗੇ। ਬੱਚਿਆਂ ਨੂੰ ਤੁਸੀਂ, ਉਹਨਾਂ ਨੂੰ ਠੰਡਾ ਚਾਹੀਦਾ ਗਰਮੀਆਂ ਦੇ ਵਿੱਚ, ਠੰਡਾ ਬਣਾ ਦਿਓ, ਠੰਡਾ ਬਣਾ ਦਿਓ। ਪਰ ਐਸਾ ਨਹੀਂ ਹੈ ਕਿ ਰੋਜ਼ ਮੈਂਗੋ ਸ਼ੇਕ, ਬਨਾਨਾ ਸ਼ੇਕ, ਨਹੀਂ, ਉਹਨਾਂ ਨੂੰ ਵਰਾਇਟੀ ਵੀ ਅਲੱਗ ਅਲੱਗ ਚਾਹੀਦੀ ਹੈ। ਜਿਵੇਂ ਕਦੀ ਬਨਾਨਾ ਸ਼ੇਕ, ਕਦੀ ਮੈਂਗੋ ਸ਼ੇਕ, ਕਦੀ ਰਬੜੀ, ਕਦੀ ਕੁਛ, ਕਦੀ ਕੁਛ। ਬਈ ਅਸੀਂ ਪਰੇਸ਼ਾਨ ਹੋ ਗਏ ਵੀ ਹੁਣ ਕਿਆ ਠੰਡਾ ਬਣਾ ਕੇ ਦਈਏ ਇਹਨਾਂ ਨੂੰ। ਤੇ ਦੁੱਧ ਨੂੰ ਵਧੀਆ ਉਬਾਲ ਆ ਗਏ, ਜੋ ਅਸੀਂ ਕੇਸਰ ਦੁੱਧ ਬਣਾ ਕੇ ਰੱਖਿਆ ਸੀ ਨਾ, ਉਹਨੂੰ ਹੁਣ ਇਸ ਦੁੱਧ ਵਿੱਚ ਅਸੀਂ ਐਡ ਕਰ ਦਿੱਤਾ। ਹੁਣ ਉਹਨੂੰ ਥੋੜ੍ਹਾ ਜਿਹਾ ਮਿਕਸ ਕਰਾਂਗੇ, ਇੱਕ ਵਧੀਆ ਜਿਹਾ ਕਲਰ ਆ ਜਾਏਗਾ। ਤੇ ਇਹਦੇ 'ਚ ਐਡ ਕਰਕੇ ਤੇ ਨਾਲ ਹੀ ਮੈਂ ਇਹਦੇ 'ਚ ਨਾ ਫਲੇਵਰ ਲਈ ਪਾ ਤਾ ਸੀ ਛੋਟੀ ਚਮਚ ਛੋਟੀ ਇਲਾਚੀ ਦੀ, ਪੀਸੀ ਹੋਈ ਇਲਾਚੀ। ਇਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ।
ਛੋਟੀ ਇਲਾਚੀ ਬਿਨਾਂ ਤਾਂ ਕੋਈ ਮਜ਼ਾ ਹੀ ਨਹੀਂ ਹੈ। ਤੇ ਨਾਲ ਹੀ ਮੈਂ ਇਹ 'ਚ ਨਾ ਇੱਕ ਮਤਲਬ ਕਿ 4 ਕੁ ਚਮਚੇ ਪਾਏ ਸੀ ਸੁੱਕਾ ਦੁੱਧ। ਉਹ 'ਚ ਥੋੜ੍ਹਾ ਨੋਰਮਲ ਦੁੱਧ ਪਾ ਕੇ ਨਾ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਅਸੀਂ ਹੁਣ ਜੋ ਰਬੜੀ ਵਾਲਾ ਦੁੱਧ ਸੀ ਨਾ, ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਨਾ ਐਡ ਕਰਦੇ ਜਾਵਾਂਗੇ, ਨਾਲ ਨਾਲ ਹੀ ਫਟਾਫਟ ਮਿਕਸ ਵੀ ਕਰਦੇ ਜਾਵਾਂਗੇ, ਤਾਂ ਕਿ ਇਹ ਨਾ ਡੱਲੀਆਂ ਜਿਹੀਆਂ ਨਾ ਬਣ ਜਾਣ। ਤੇ ਇਹਨੂੰ ਲਗਾਤਾਰ ਨਾਲ ਮਿਕਸ ਕਰਨਾ ਸੀ। ਵੈਸੇ ਤਾਂ ਸੁੱਕਾ ਦੁੱਧ ਮੈਂ ਕਦੀ ਇਸਤੇਮਾਲ ਨਹੀਂ ਕੀਤਾ, ਸੱਚ ਮੰਨੋ ਤੇ ਮੈਂ ਪਹਿਲੀ ਵਾਰੀ ਲੈ ਕੇ ਆਈ ਹਾਂ ਤੇ ਪਹਿਲੀ ਵਾਰੀ ਹੀ ਮੈਂ ਰਬੜੀ ਦੇ ਵਿੱਚ ਸੁੱਕਾ ਦੁੱਧ ਐਡ ਕਰ ਰਹੀ ਹਾਂ। ਸੁੱਕਾ ਦੁੱਧ ਪਾ ਕੇ ਤੇ ਨਾਲ ਹੀ ਮੈਂ ਉਹ 'ਚ ਪਾ ਤੇ ਸੀ ਡਰਾਈ ਫਰੂਟਸ। ਥੋੜ੍ਹੇ ਜਿਹੇ ਮੈਂ ਪਾ ਤੇ, ਥੋੜ੍ਹੇ ਮੈਂ ਬਚਾ ਕੇ ਰੱਖ ਲਏ, ਮੈਂ ਬਾਅਦ ਵਿੱਚ ਇਸਤੇਮਾਲ ਕਰਾਂਗੀ। ਡਰਾਈ ਫਰੂਟ ਨੂੰ ਪਾ ਕੇ ਮਿਕਸ ਕਰਕੇ ਤੇ ਜੋ ਸਾਈਡ 'ਤੇ ਮਲਾਈ ਲੱਗੀ ਸੀ ਨਾ, ਮੈਂ ਚਮਚੇ ਦੇ ਨਾਲ ਉਤਾਰ ਕੇ ਨਾ ਤੇ ਦੁੱਧ ਵਿੱਚ ਐਡ ਕਰ ਰਹੀ ਸੀਗੀ। ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਕਰਕੇ ਸਾਡਾ ਦੁੱਧ ਵੀ 1.5 ਦੀ ਜਗ੍ਹਾ ਕਿਲੋ ਬਣ ਰਹਿ ਗਿਆ ਔਰ ਨਾਲ ਨਾਲ ਥਿੱਕ ਵੀ ਹੋਣ ਲੱਗ ਪਿਆ ਔਰ ਕਲਰ ਵਧੀਆ ਆਉਣ ਲੱਗ ਪਿਆ। ਹੁਣ ਅਸੀਂ ਇਹ 'ਚ ਪਾ ਦਿਆਂਗੇ ਮਿੱਠਾ, ਚੀਨੀ। ਚੀਨੀ ਤੁਸੀਂ ਆਪਣੇ ਹਿਸਾਬ ਦੀ ਪਾ ਸਕਦੇ ਹੋ। ਵੈਸੇ ਤਾਂ ਜੇ ਰਬੜੀ ਵਿੱਚ ਮਿੱਠਾ ਘੱਟ ਹੀ ਪੈਂਦਾ। ਮੈਂ ਇਹ 'ਚ ਵੱਡੇ 4 ਚਮਚ ਪਾਏ ਆ ਚੀਨੀ ਦੇ। ਚੀਨੀ ਨੂੰ ਜੇ ਪਾਵਾਂਗੇ ਨਾ ਰਬੜੀ ਵਾਲੇ ਦੁੱਧ ਵਿੱਚ, ਸਭ ਤੋਂ ਪਹਿਲਾਂ ਇਹ ਥੋੜ੍ਹਾ ਜਿਹਾ ਪਤਲਾ ਹੋ ਜਾਏਗਾ ਇੱਕਦਮ। ਇੱਕਦਮ ਪਤਲਾ ਹੋ ਕੇ ਨਾ ਫਿਰ ਇਹਨੂੰ 2 ਕੁ ਮਿੰਟ ਬਾਅਦ ਨਾ ਫਿਰ ਆਪਣੀ ਉਹੀ ਸਟੇਜ 'ਚ ਵਾਪਿਸ ਆ ਜਾਏਗਾ, ਥੋੜ੍ਹਾ ਹਾਰਡ ਹੋਣਾ ਸ਼ੁਰੂ ਹੋ ਜਾਏਗਾ। ਔਰ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਵੀ ਆਇਆ, ਰਬੜੀ ਸਾਡੀ ਬਣ ਕੇ ਤਿਆਰ ਹੈ, ਪਰਫੈਕਟ ਹੈ। ਹਾਲੇ ਠੰਡੀ ਹੋਏਗੀ ਤਾਂ ਹੋਰ ਹਾਰਡ ਹੋ ਜਾਏਗੀ, ਇਸ ਲਈ ਇਹਨੂੰ ਹੁਣ ਅਸੀਂ ਕਰਾਂਗੇ ਗਲਾਸ ਦੇ ਵਿੱਚ ਸਰਵ। ਤੇ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਨਾ। ਹੁਣ ਇਹਨੂੰ ਜੋ ਅਸੀਂ ਡਰਾਈ ਫਰੂਟਸ ਬਚਾ ਕੇ ਰੱਖੇ ਸੀ ਨਾ, ਉਹਨਾਂ ਥੋੜ੍ਹਾ ਜਿਹਾ ਇਹਨੂੰ ਗਾਰਨਿਸ਼ ਵੀ ਕਰ ਲਵਾਂਗੇ ਉੱਪਰ ਦੀ। ਹਾਲੇ ਇਹ ਗਰਮ, ਇਹਨੂੰ ਰੱਖਾਂਗੇ ਠੰਡੀ ਕਰਨ ਲਈ ਫਰਿੱਜ 'ਚ। ਠੰਡੀ ਹੋਏਗੀ, ਫਿਰ ਇਹਨੂੰ ਕਰਾਂਗੇ ਸਰਵ। ਠੰਡੀ ਠੰਡੀ ਦਾ ਮਜ਼ਾ ਹੀ ਕੁਛ ਹੋਰ ਹੈ। ਤੇ ਇਹ ਰਬੜੀ ਕਿਹਨੂੰ ਕਿਹਨੂੰ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਜ਼ਰੂਰ ਕਰ ਦੇਣਾ। ਜੇ ਮੇਰੇ ਚੈਨਲ 'ਚ ਨਵੇਂ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਮਿਲਦੀ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਮੈਨੂੰ ਇਜਾਜ਼ਤ ਦਿਓ। ਜੇ ਅੱਜ ਦੀ ਵੀਡੀਓ ਪਸੰਦ ਆਏ ਤਾਂ ਲਾਈਕ ਜ਼ਰੂਰ ਕਰਨਾ।